ਬਠਿੰਡਾ ਦੇ ਮਾਡਲ ਟਾਊਨ ਫੇਸ 3 ਵਿਖੇ ਚੱਲ ਰਿਹਾ ਇੱਕ ਜਗ੍ਹਾ ਦਾ ਰੌਲਾ। ਪੁੱਡਾ ਤੇ ਲਗਾਏ ਗਏ ਨਜਾਇਜ਼ ਤੰਗ ਪਰੇਸ਼ਾਨ ਕਰਨ ਦੇ ਦੋਸ਼। ਅੱਜ ਇਹ ਮਾਮਲਾ ਪਹੁੰਚਿਆ ਕਿਸਾਨ ਯੂਨੀਅਨ ਦੇ ਕੋਲ ਅਤੇ ਕਿਸਾਨ ਯੂਨੀਅਨ ਪਹੁੰਚੀ ਪੁੱਡਾ ਦੇ ਦਫ਼ਤਰ ਤੇ ਉੱਥੇ ਹੋ ਗਿਆ ਹੰਗਾਮਾ। ਮਾਮਲਾ ਬਠਿੰਡਾ ਦੇ ਫੇਸ 3 ਵਿਖੇ ਇੱਕ ਜਗ੍ਹਾ ਦੇ ਉੱਤੇ ਕਬਜ਼ੇ ਦਾ। ਪੁੱਡਾ ਵੱਲੋਂ ਆਪਣਾ ਜਿਹੜਾ ਕਬਜ਼ਾ ਹੈ ਉੱਥੇ ਉਹਨਾਂ ਵੱਲੋਂ ਆਪਣਾ ਕੀਤਾ ਜਾ ਰਿਹਾ, ਕਿਉਂਕਿ ਆਪਣਾ ਕੁਝ ਲੋਕਾਂ ਦਾ ਕਹਿਣਾ ਕਿ ਸਾਡੀ ਮਾਲਕੀ ਜ਼ਮੀਨ ਹੈ, ਲੇਕਿਨ ਪੁੱਡਾ ਦਾ ਕਹਿਣਾ ਕਿ ਸਾਡੀ ਜ਼ਮੀਨ ਹੈ। ਉਹਨਾਂ ਲੋਕਾਂ ਵੱਲੋਂ ਇਸ ਜਗ੍ਹਾ ਦੇ ਉੱਤੇ ਜਿਹੜੀ ਚਾਰਦੀਵਾਰੀ ਕੀਤੀ ਗਈ ਸੀ ਤਾਂ ਪੁੱਡਾ ਵੱਲੋਂ ਉਸ ਨੂੰ ਢਾਹ ਦਿੱਤਾ ਗਿਆ। ਆਪਣਾ ਇਸ ਸੰਬੰਧੀ ਜਦ ਇਸ ਜ਼ਮੀਨ ਦੇ ਮਾਲਕਾਂ ਨੇ ਕਿਹਾ ਕਿ ਸਾਡੇ ਵੱਲੋਂ ਹਾਈ ਕੋਰਟ ਅਤੇ ਸੁਪਰੀਮ ਕੋਰਟ ਦੇ ਵਿੱਚੋਂ ਕੇਸ ਜਿਹੜਾ ਉਹ ਜਿੱਤਿਆ ਹੋਇਆ ਅਤੇ ਸਾਡੇ ਵੱਲੋਂ ਆਪਣਾ ਸਟੇਟਸ ਕੋ ਜਿਹੜਾ ਉਹ ਵੀ ਇਸਦਾ ਇਹਨਾਂ ਨੂੰ ਆਪ ਦਿਖਾਇਆ ਗਿਆ, ਲੇਕਿਨ ਇਹਨਾਂ ਵੱਲੋਂ ਇਸ ਮਾਮਲੇ ਦੀ ਜਾਂਚ ਨਹੀਂ ਕੀਤੀ ਜਾ ਰਹੀ, ਸਾਨੂੰ ਆਪਣਾ ਨਜਾਇਜ਼ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਅੱਜ ਕਿਸਾਨ ਯੂਨੀਅਨ ਕੋਲ ਇਹ ਮਾਮਲਾ ਪਹੁੰਚ ਗਿਆ ਤੇ ਕਿਸਾਨ ਯੂਨੀਅਨ ਦੇ ਜਿਹੜੇ ਆਪਣਾ ਇੱਥੇ ਵਰਕਰ ਸਨ ਉਹ ਵੀ ਇੱਥੇ ਆਏ ਅਤੇ ਉਹਨਾਂ ਵੱਲੋਂ ਇਸ ਮਾਮਲੇ ਨੂੰ ਲੈ ਕੇ ਕਾਫੀ ਹੰਗਾਮਾ ਕੀਤਾ ਗਿਆ। ਤੇ ਇਸ ਸੰਬੰਧੀ ਜਦ ਆਪਣਾ ਪੁੱਡਾ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕੁਝ ਵੀ ਕਹਿਣ ਤੋਂ ਇਨਕਾਰ ਕੀਤਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ।
6 ਕਿੱਲੇ
ਉਹਨਾਂ ਕੋਲ ਜਾ ਰਹੇ ਆ ਸਾਰਾ ਐਸਡੀਐਮ ਤੋਂ ਨੇ, ਠੀਕ ਹੈ ਨਾ? ਉਹ ਹੀ ਦੱਸਣਗੇ ਜਾਂ ਪਟਵਾਰੀ ਸਾਹਿਬ ਨੂੰ ਮਿਲੋ, ਕਾਗਜ਼ਾਂ ਬਾਰੇ ਪਟਵਾਰੀ ਸਾਹਿਬ ਨੂੰ ਮਿਲ ਲਓ। ਸਾਨੂੰ ਜਿਵੇਂ ਹੁਕਮ ਹੁੰਦੇ ਆ ਅਸੀਂ ਉਵੇਂ ਹੁੰਦੇ ਆ।
ਨਹੀਂ, ਸਾਡਾ 2-1.5 ਸਾਲ ਬਾਅਦ ਫੇਰ ਢਾਇਆ ਗਿਆ।
ਵੀਰੇ, ਤੈਨੂੰ ਉਹੀ ਗੱਲ ਕਹਿ ਰਿਹਾ ਬਈ, ਪਟਵਾਰੀ ਸਾਹਿਬ ਨੂੰ ਮਿਲ ਲਓ ਕਾਗਜ਼ਾਂ ਬਾਰੇ, ਪਟਵਾਰੀ ਸਾਹਿਬ ਸਹੀ ਕਰ ਲੈਣਗੇ। ਫਿਰ ਬੰਦਾ ਗੱਲ ਕਰੋ।
ਇਹ ਝੂਠੇ ਆ।
ਰਿਟਨ ਆਰਡਰ ਦਿਆ ਕਰੋ।
ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ, ਤੁਸੀਂ ਈਓ ਸਾਹਿਬ ਨਾਲ ਗੱਲ ਕਰੋ ਇਹ ਮੁੱਦੇ ਤੇ।
ਈਓ ਸਾਹਿਬ ਕਹਿੰਦੇ ਐਸਡੀਓ ਸਾਹਿਬ ਨੂੰ ਤੇ ਜੀ ਸਾਹਿਬ ਨੂੰ।
ਉਹ ਵੀ ਉੱਥੇ ਗਏ ਹੋਏ ਐ, ਐਸਡੀ ਸਾਹਿਬ ਵੀ।
ਐਸਡੀਓ ਸਾਹਿਬ ਕਹਿੰਦੇ ਐਸਡੀਐਮ ਸਾਹਿਬ ਨੂੰ।
ਉਹੀ ਕਹਿੰਦਾ ਐਸਡੀਐਮ ਸਾਹਿਬ ਦਫ਼ਤਰ ਤੇ ਬੈਠੇ ਆ ਆਪਦੇ।
ਬਈ
ਦਫ਼ਤਰ ਬੈਠੇ ਆ, ਜਰਾ ਵੇਟ ਕਰ ਲਓ, ਜਦੋਂ ਆਏ ਜਾਂ ਫਿਰ ਉੱਧਰ ਹੀ ਗੱਲ ਕਰਿਓ।
ਨਹੀਂ, ਵੇਟ ਅਸੀਂ ਜੀ, ਮੇਰੀ ਗੱਲ ਸੁਣੋ।
ਐਸਡੀਐਮ ਦਫ਼ਤਰ, ਐਸਡੀਐਮ ਵੀ ਨਹੀਂ ਬਠਿੰਡੇ ਦੇ, ਉਹ ਉੱਥੇ ਗੱਲ ਕਰਿਓ, ਉਹ ਆ ਕੇ ਆਏ ਨੇ, ਵੇਟ ਕਰ ਲਓ।
ਹੈਲੋ।
ਉਹ ਨਹੀਂ ਸਾਨੂੰ ਪਤਾ, ਉਹ ਆਪਣਾ ਮੈਨੂੰ ਨਹੀਂ ਪਤਾ।
ਤੁਸੀਂ ਮੇਰੀ ਗੱਲ
ਤੂੰ ਕਿਵੇਂ ਬੋਲਦਾ? ਤੂੰ ਕਿਵੇਂ ਬੋਲਦਾ? ਤੂੰ ਕਿਵੇਂ ਬੋਲਦਾ?
ਡਾਕੂਮੈਂਟ ਵਗੈਰਾ ਆਪਣੇ ਲੈ ਕੇ ਆਏ ਸੀਗੇ ਜੀ।
ਉਹ ਵੀ ਕੱਢ ਲਾਂਗੇ।
ਹਾਂਜੀ।
ਬਾਹਰ ਕੱਢ ਲਾਂਗੇ।
ਅਸੀਂ ਇੱਥੇ ਖੜੇ ਹਾਂ।
ਤੁਸੀਂ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਹੋ ਉੱਥੇ?
ਸਾਨੂੰ ਪਰੇਸ਼ਾਨ ਬਾਰ ਬਾਰ।
ਹੌਲੀ ਕਰਨੀ ਬੰਦੇ ਤੂੰ ਤੁਹਾਡੇ ਦੀ ਲੱਗਦੀ ਮੈਨੂੰ ਤਾਂ ਯਾਰ।
ਸਾਲ ਬਾਅਦ ਫੇਰ ਢਾਇਆ।
ਬੋਲਦਾ ਕਿਵੇਂ ਤੂੰ? ਮੈਂ ਤਾਂ ਜ਼ਮੀਨਾਂ ਕੋਈ ਜ਼ਿਆਦਾ ਤੇਰਾ ਮੈਂ ਕੌਣ ਹੁੰਦਾ ਜ਼ਮੀਨਾਂ ਖੋਹਣ ਵਾਲਾ?
ਮੈਂ ਛੱਡੋ ਜੀ ਤੁਸੀਂ।
ਮੈਂ ਕੌਣ ਹੁੰਦਾ ਜ਼ਮੀਨਾਂ ਖੋਹਣ ਵਾਲਾ? ਜਾਊਂਗਾ ਨਾਲੇ। ਮੈਂ ਕੌਣ ਹੁੰਦਾ ਜ਼ਮੀਨਾਂ ਖੋਹਣ ਵਾਲਾ? ਤੂੰ ਆਖਿਆ ਮੈਂ ਜਾਊਂਗਾ। ਸਰਕਾਰ ਅਸੀਂ ਭੇਜੂਗੀ ਜਦੋਂ ਜਾਵਾਂਗੇ ਅਸੀਂ।
ਨਹੀਂ, ਫਿਰ ਅਸੀਂ ਐਂ ਕਿਵੇਂ ਦੇ ਦਾਂਗੇ? ਨਹੀਂ, ਨਹੀਂ, ਬੋਲਣ ਦਾ ਮਤਲਬ।
ਸਾਰਾ ਕੁਝ ਹੁੰਦਾ ਤੁਹਾਡੇ ਕੋਲੇ।
ਤੁਹਾਡੇ ਕੋਲੇ ਇਹਨਾਂ ਦੇ
ਸਾਰਾ ਕੁਝ ਹੁੰਦਾ ਹੈ। ਇਹਨਾਂ ਨੂੰ ਥੋੜਾ ਜਿਹਾ ਮਾੜਾ ਜਿਹਾ ਸੈਂਸਰ ਕਰ ਲਾ।
ਇਹਨਾਂ ਦੇ ਕਾਗਜ਼ ਗਲਤ ਹੈ।
ਆ ਕਾਗਜ਼।
ਸੈਂਸਸ ਕਰ ਲਾ ਗੁਰਕੀਰਤ, ਤੈਨੂੰ ਪਤਾ।
ਜਾਂ ਕਾਗਜ਼ ਝੂਠੇ ਕਰਦੇ।
ਮੈਨੂੰ ਨਹੀਂ ਧਮਕਾਉਣਾ।
ਲਿਆ ਚੱਕ ਕੇ ਡੰਡ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਕੀਰਤ ਸਿੰਘ ਹੈ ਜੀ।
ਕੀ ਮਾਮਲਾ ਜੀ, ਪੁੱਡਾ ਦਫ਼ਤਰ ਆਏ ਸੀ, ਕੀ ਮਾਮਲਾ?
ਇਹਨਾਂ ਪੁੱਡਾ ਧੱਕੇ ਨਾਲ ਜ਼ਮੀਨ ਰੋਕ ਰਿਹਾ ਜੀ, 10-10 ਲੱਖ ਚ ਵੇਚ ਰਿਹਾ ਜੀ ਜ਼ਮੀਨ ਪਲਾਟ ਕੱਟ ਕੱਟ ਕੇ ਜੀ। ਠੀਕ ਹੈ, ਆਹ ਸਾਡੀ ਜੱਦੀ ਪੁਸ਼ਤੀ ਜ਼ਮੀਨ ਹੈ ਜੀ ਇਹ। ਮੰਨ ਕੇ ਚੱਲੋ ਵੀ ਇਹਨਾਂ ਨੇ ਸਾਰੀ ਜ਼ਮੀਨ ਵੇਚ ਚੁੱਕੇ ਆ ਜੀ। 2.5 ਕੁ ਕਨਾਲਾਂ ਜ਼ਮੀਨ ਬਚੀ ਹੈ, 3 ਕੁ ਕਨਾਲਾਂ, ਜਿੱਥੇ ਵੀ ਦੋ ਪਰਿਵਾਰ ਅਸੀਂ ਬਿਠਾਏ ਹੋਏ ਆ, ਨਾਲ ਡੈਰੀ ਹੈ ਜੀ ਨਾ, ਉਸ ਤੇ ਵੀ ਇਹ ਕਬਜ਼ਾ ਕਰਨਾ ਚਾਹੁੰਦੇ ਆ ਜੀ।
ਅੱਜ ਇਹ ਆਪ ਜਥੇਬੰਦੀ ਵਾਲੇ ਆਏ ਸੀ?
ਹਾਂਜੀ, ਇਹਨਾਂ ਦੀ ਕੋਈ ਗੱਲ ਨਹੀਂ ਸੁਣੀ ਗਈ। ਉਹ ਕਹਿੰਦੇ ਐਸਡੀਓ ਸਾਹਿਬ ਕੋਲੇ ਜਾਓ, ਐਸਡੀਓ ਸਾਹਿਬ ਕਹਿੰਦੇ ਐਸਡੀਐਮ ਸਾਹਿਬ ਨਾਲ ਗੱਲ ਕਰੋ। ਕੋਈ ਇਹਦਾ ਨਾ ਇਹਨਾਂ ਕੋਲੇ ਕੋਈ ਨੋਟਿਸ, ਨਾ ਕੋਈ ਲੈਟਰ, ਕੁਝ ਨਹੀਂ ਸੀਗਾ ਜੀ। ਢਾਉਣ ਵੇਲੇ ਵੀ ਕੁਝ ਨਹੀਂ ਸੀਗਾ ਤੇ ਹੁਣ ਵੀ ਕੁਝ ਨਹੀਂ ਹੈਗਾ, ਕੋਈ ਡਾਕੂਮੈਂਟ ਵਗੈਰਾ ਨਹੀਂ ਹੈ। ਹਾਂਜੀ, ਪਟੀਸ਼ਨਾਂ ਸਭ ਖਾਰਜ ਹੈ ਜੀ। ਹਾਂ, ਸੁਪਰੀਮ ਕੋਰਟ ਦੀਆਂ ਸਭ ਪਟੀਸ਼ਨਾਂ ਇਹਨਾਂ ਦੀਆਂ ਖਾਰਜ ਹੈ ਜੀ।
ਭਾਈ ਸਾਹਿਬ, ਕੀ ਨਾਮ ਆ ਤੁਹਾਡਾ, ਕੀ ਮਾਮਲਾ ਹੈ?
ਡਿਵਾਈਨ ਇਨਕਲੇਵ ਦੀ ਸਾਡੀ ਜਗ੍ਹਾ ਹੈ ਜੀ, ਜੱਦੀ ਪੁਸ਼ਤੈਨੀ ਸਾਡੀ ਮਾਲਕੀ ਹੈ। ਦੋਵਾਂ ਨੂੰ ਸਾਨੂੰ ਸੁਪਰੀਮ ਕੋਰਟ, ਹਾਈ ਕੋਰਟ ਨੇ ਸਾਨੂੰ ਦੋ ਭਰਾਵਾਂ ਦਾ ਜ਼ਮੀਨ ਜਿਹੜੀ ਇਹ ਦੇਤੀ, ਦੋਵਾਂ ਦੀ ਇਹ ਸਾਨੂੰ ਦੇ ਨਹੀਂ ਰਹੇ। ਹਾਈ ਕੋਰਟ ਤੇ ਅਸੀਂ ਜ਼ਮੀਨ ਸਾਡੀ ਅੱਧੀ ਪਹਿਲਾਂ ਹੀ ਰਹਿ ਗਈ ਥੋੜੀ ਜੀ, ਉਹਦੇ ਲਈ ਅਸੀਂ ਚਾਰਾਜੋਈ ਕਰੀ ਜਾਂਦੇ ਹੈਗੇ ਆ। ਇਹ ਸਾਡੀ ਜ਼ਮੀਨ ਦੇ ਪਲਾਟ ਕੱਟ ਕੱਟ ਕੇ ਵੇਚੀ ਜਾਂਦੇ ਆ ਤੇ ਅਸੀਂ ਸਟੇ ਵੀ ਦਿੱਤੀ ਇਹਨਾਂ ਨੂੰ ਹਾਈ ਕੋਰਟ ਵੱਲੋਂ, ਉਹ ਵੀ ਇਹ ਮੰਨ ਨਹੀਂ ਰਹੇ ਐਸਡੀਐਮ ਸਾਹਿਬ ਤੇ ਸਾਡੇ ਨਾਲ ਧੱਕਾ ਕਰੀ ਜਾਂਦੇ ਆ।
ਕੀ ਨਾਮ ਹੈ ਤੁਹਾਡਾ, ਕਿਹੜੀ ਜ਼ਮੀਨ?
ਮੈਂ ਧਰਮਪਾਲ ਸਿੰਘ ਹਾਂ ਜੀ, ਭਾਰਤ ਕਿਸਾਨ ਏਕਤਾ ਉਗਰਾਹਾਂ ਬਲਾਕ ਸੰਗਤ ਦਾ ਮੈਂ ਆਗੂ ਹਾਂ। ਸਾਡੇ ਜੀ ਇਹ ਸਾਨੂੰ ਸੱਦਿਆ ਸੀ ਇੱਥੇ ਜੀ, ਪੁੱਡਾ ਵਾਲੇ ਨੇ ਜ਼ਮੀਨ ਤੇ ਕਬਜ਼ਾ ਕਰ ਰਹੇ ਆ।
ਇੱਥੇ ਆਏ ਸੀ ਪੀੜ੍ਹੀ ਤੋਂ?
6 ਕਿੱਲੇ ਜ਼ਮੀਨ ਦੱਸਿਆ ਨਾ, ਸਾਡੇ ਕੋਲ ਮਾਲਕ ਦੀ ਜ਼ਮੀਨ ਹੈ, ਜਿਹਦੇ ਵਿੱਚੋਂ ਕੋਈ ਥੋੜੀ ਜ਼ਮੀਨ ਹੈਗੀ, ਬਾਕੀ ਤੇ ਕਬਜ਼ਾ ਕਰ ਲਿਆ ਸਰਕਾਰ ਨੇ ਧੱਕੇ ਨਾਲ। ਕਾਗਜ਼ ਪੱਤਰ ਉਹਨਾਂ ਕੋਲੇ ਹੈ, ਉਹ ਤਾਂ ਸਾਨੂੰ ਮਤਲਬ ਪਤਾ ਲੱਗੂਗਾ। ਮਹਿਣਾ ਪੱਤੀ ਦੀ ਜ਼ਮੀਨ ਹੈ ਇਹ ਵੀ ਕੀ ਕੁਛ ਇਹਨਾਂ ਕੋਲੇ ਹੈਗਾ ਕਾਗਜ਼ ਪੱਤਰ ਜੋ ਹੈ ਉਹ ਸਟੇਟ ਹੋਇਆ, ਉਹ ਤੁਹਾਨੂੰ ਦਿਖਾ ਦਿੱਤਾ ਇਹਨਾਂ ਨੇ। ਬਾਕੀ ਜੋ ਕਾਗਜ਼ ਪੱਤਰ ਹੈ ਵੇਖ ਕੇ ਅਸੀਂ ਗਾਂਹ ਮੀਟਿੰਗ ਕਰਨੀ ਹੈ ਜਥੇਬੰਦੀ ਨਾਲ, ਬਾਅਦ ਵਿੱਚ ਫਿਰ ਗੱਲਬਾਤ ਕਰਾਂਗੇ ਵੀ ਇਹਨਾਂ ਧੱਕਾ ਕਿਉਂ ਕਰ ਰਹੀ ਹੈ। ਧੱਕੇ ਨਾਲ ਬਣੀ ਹੋਈ ਜਗ੍ਹਾ ਕੰਧ ਡੇਗ ਜਾਂਦੇ ਹੈ। ਤੇ ਨਾਲੇ ਗੱਲ ਆਈ ਹੈ ਵੀ ਸਾਥੋਂ ਪੈਸੇ ਮੰਗਦੇ ਆ 5-5 ਲੱਖ ਰੁਪਈਆ ਦੇ ਆਏ ਮਹੀਨੇ, ਕਿੱਥੋਂ ਲਿਆ ਕਰਕੇ ਅਸੀਂ? ਤੇ ਅਫਸਰ ਤਾਂ ਬਦਲੀ ਜਾਂਦੇ, ਅਫਸਰ ਬਦਲੀ ਆ ਕੇ ਉਹ ਨਵਾਂ ਆ ਕੇ ਪੈਸੇ ਮੰਗ ਲੈਂਦਾ ਹੈ।
ਬਦਲਦੇ ਰਹਿੰਦੇ ਆ ਜੀ।
ਕਿੱਥੋਂ ਦੇ ਨੇ ਪੈਸੇ? ਫਿਰ ਉਹ ਜ਼ਮੀਨ ਵੀ ਰੁਕ ਗਈ ਉਹਨਾਂ ਦੀ। ਤੇ ਬਾਕੀ ਕਾਗਜ਼ ਪੱਤਰ ਵੇਖ ਕੇ ਪਤਾ ਲੱਗੂਗਾ ਵੀ ਕੀ ਸੱਚ ਹੈ ਇਹਦੇ ਵਿੱਚ, ਕੀ ਨਹੀਂ।
ਗੱਲ ਕਰੀਏ ਜੇ ਇਹ ਨਹੀਂ ਹਟਦੇ ਵਾਰ-ਵਾਰ ਜਾਣ ਤੋਂ, ਤਾਂ ਫਿਰ ਅਗਲਾ ਸੰਘਰਸ਼ ਕਿਸ ਤਰ੍ਹਾਂ ਹੋਵੇਗਾ?
ਸੰਘਰਸ਼ ਜਥੇਬੰਦੀ ਨਾਲ ਰਾਇ ਕਰਕੇ ਅਸੀਂ ਮੀਟਿੰਗ ਕਰਦੇ ਹਾਂ, ਅੱਜ ਮੀਟਿੰਗ ਜਾਂਦੇ ਹਾਂ, ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਲਿਖਾਂਗੇ।
ਅੱਜ ਆਏ ਸੀ, ਕੀ ਕਹਿੰਦੇ ਜੀ, ਹੁਣ ਤੁਸੀਂ ਮਿਲ ਕੇ ਆਏ?
ਇੱਥੇ ਮਿਲ ਨਹੀਂ ਰਹੇ ਜੀ। ਪਹਿਲਾਂ ਵੀ ਇਹੀ ਚੱਕਰ, ਇਹ ਦੱਸਦੇ ਜਿਹਨੂੰ ਕੋਲੇ ਭੇਜ ਦਿਓ, ਗਾਂਹ ਭੇਜਦਾ ਹੈ, ਫਲਾਣੇ ਨਾਲ ਗੱਲ ਕਰ ਲਓ, ਧੌਂਕੇ ਨਾਲ ਗੱਲ ਕਰ ਲਓ, ਆਂਹਦੇ ਸਾਡੇ ਚੱਕਰ ਲਵਾਈ ਜਾਂਦੇ ਆ, ਗੇੜੇ ਐਂ ਵਾਰ-ਵਾਰ। ਤੇ ਮੈਂ ਪੁੱਛਿਆ ਸੀ ਉਹਨਾਂ ਨੂੰ ਜੇ ਇਹਨਾਂ ਦੇ ਕਾਗਜ਼ ਗਲਤ ਹੈ, ਉਹ ਇਸ ਗੱਲ ਤੇ ਗੱਲ ਹੀ ਨਹੀਂ ਕਰ ਰਹੇ। ਜਿਵੇਂ ਦੇ ਕਾਗਜ਼ ਗਲਤ ਹੈ ਇਹਨਾਂ ਦੇ ਅਸੀਂ ਨਾ ਆਈਏ ਭਾਈ, ਜੇ ਇਹ ਸਹੀ ਹੈ ਤਾਂ ਅਸੀਂ ਇਹਨਾਂ ਦੀ ਮਦਦ ਕਰ ਸਕਦੇ ਹਾਂ, ਪਰ ਉਹ ਨਹੀਂ ਇਸ ਗੱਲ ਤੇ ਆ ਨਹੀਂ ਰਹੇ।
ਤੁਹਾਨੂੰ ਕੀ ਲੱਗਦਾ ਵੀ ਇਹਨਾਂ ਦੇ ਕਾਗਜ਼ ਸਹੀ ਨੇ?
ਹਾਂ, ਕਾਗਜ਼ ਸਹੀ ਹੈ ਜੀ ਇਹਨਾਂ ਦੇ, ਸਟੇ ਤੋਂ ਤਾਂ ਹੀ ਮਿਲਿਆ ਨਾ, ਸਟੇ ਸੁਪਰੀਮ ਕੋਰਟ ਤੋਂ ਮਤਲਬ ਆਰਡਰ ਹੋਇਆ ਇਹਨਾਂ ਦੇ।